ਵਾਹਿਗੁਰੂ ਸਾਹਿਬ ਜੀਓ। ਸਾਰਗ ਮਹਲਾ ਪੰਜਵਾਂ। ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂਕਰੀ ਆਸਾ, ਇਤ ਲਾਗੋ ਵਿਖਿਆ ਛਾਰ। ਰਹਾਉ। ਪਾਏ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨ ਸਿਮਰਿਓ, ਜਮ ਕੰਕਰ ਕਰਤ ਖੁਆਰ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤ ਕੀ ਰਾਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾਂ, ਮਾਈ ਭਾਈ, ਜਿਤਨੇ ਵੀ ਸਰੀਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪ ਰਹੇ ਹੋ, ਸੰਗਤ ਵਿੱਚ ਆ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਪਰਸ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਗੁਰਸੰਗਤ ਜੀ ਆਓ।
ਮਹਾਰਾਜ ਦੇ ਉਪਦੇਸ਼ ਨੂੰ, ਇਹੀ ਉਪਦੇਸ਼ ਮਹਾਰਾਜ ਕਹਿੰਦੇ ਭਾਈ ਕਮਾ, ਤੇ ਕਮਾਉਣ ਦੀ ਸਮਰੱਥਾ ਤੇਰੇ ਕੋਲ ਨਹੀਂ ਹੈ ਤੇ ਗੁਰੂ ਅੱਗੇ ਬੇਨਤੀ ਕਰ, ਮਹਾਰਾਜ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਔਗਣ, ਚਾਹੇ ਮੈਂ ਗੁਣਵਾਨ ਹਾਂ ਚਾਹੇ ਔਗਣਾਂ ਦਾ ਭਰਿਆ, ਚਾਹੇ ਗੁਣਹੀਣ ਹਾਂ, ਚਾਹੇ ਮੇਰੇ 'ਚ ਬਹੁਤੇ ਗੁਣ ਆ, ਮਹਾਰਾਜ ਤੁਸੀਂ ਕਿਰਪਾ ਕਰੋ, ਬਸ ਇਸੇ ਤਰ੍ਹਾਂ ਹੀ ਤੇਰੇ ਨਾਮ ਦੀ ਦਾਤ, ਸੰਗਤ ਕਰਨ ਦੀ ਦਾਤ ਇਹ ਮੇਰੇ ਜੀਵਨ 'ਚ ਬਣੀ ਰਹੇ, ਮਨ ਨੀਵਾਂ ਰਹੇ, ਮੱਤ ਉੱਚੀ ਹੋਈ ਜਾਵੇ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਬੇਨਤੀ ਤੂੰ ਸਿੱਖਾ ਕਰਦੇ ਹੀ ਰਹਿਣਾ ਹਰ ਵੇਲੇ। ਆਓ ਗੁਰ ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਪਾਵਨ ਉਪਦੇਸ਼ ਅੰਦਰ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਇਹ ਜਿਹੜਾ ਸੰਸਾਰ ਹੈ ਇਹ ਵਿਆਕੁਲ ਹੋ ਰਿਹਾ। ਵਿਆਕੁਲ ਦਾ ਭਾਵ ਜਿਵੇਂ ਕਿਸੇ ਨੂੰ ਪਾਣੀ ਦੀ ਪਿਆਸ ਲੱਗੀ ਹੋਵੇ, ਪਾਣੀ ਨਾ ਮਿਲੇ, ਪ੍ਰਸ਼ਾਦੇ ਦੀ ਭੁੱਖ ਲੱਗੀ ਹੋਵੇ, ਪ੍ਰਸ਼ਾਦਾ ਨਾ ਮਿਲੇ, ਫਿਰ ਉਹਦੇ ਜੀਵਨ ਦੇ ਵਿੱਚ ਉਹਦਾ ਸਰੀਰ ਜਿਹੜਾ ਸਰੀਰਕ ਕਿਰਿਆ, ਉਹਦੀ ਪਾਵਰ, ਉਹਦੀ ਤਾਕਤ, ਉਹਦੀ ਸ਼ਕਤੀ ਘਟ ਜਾਂਦੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਹੀ ਇਨਸਾਨ ਜੇ ਗੁਰੂ ਦੇ ਨਾਮ ਨੂੰ ਨਹੀਂ ਜਪਦਾ, ਗੁਰੂ ਦੀ ਸਤਸੰਗ ਨਹੀਂ ਕਰਦਾ, ਫਿਰ ਇਹਦਾ ਜਿਹੜਾ ਮਨ ਆ ਇਹ ਵਿਆਕੁਲ ਹੋ ਜਾਂਦਾ। ਇਹਦੇ ਅੰਦਰ ਜੀਵਨ ਦੇ ਵਿੱਚ ਸਾਰਾ ਕੁਛ ਹੁੰਦਿਆਂ, ਤੰਦਰੁਸਤੀ ਹੁੰਦਿਆਂ, ਸਭ ਦਾਤਾਂ ਹੁੰਦਿਆਂ ਇਹ ਵਿਆਕੁਲ ਰਹਿੰਦਾ ਮਨ। ਹੁਣ ਸਤਿਗੁਰ ਪਾਤਸ਼ਾਹ ਜੀ ਇਹ ਸ਼ਬਦ ਦੇ ਵਿੱਚ ਉਪਦੇਸ਼ ਹੀ ਇਸ ਮਨ ਨੂੰ ਦਿੰਦੇ ਆ। ਮਹਾਰਾਜ ਜੀ ਕਹਿੰਦੇ ਵਿਆਕੁਲ ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂਕਰੀ ਆਸਾ, ਇਤ ਲਾਗੋ ਵਿਖਿਆ ਛਾਰ।
ਸਤਿਗੁਰ ਕਹਿੰਦੇ ਨਾਮ ਤੋਂ ਬਿਨਾਂ ਜਿਹੜਾ ਜੀਵਨ ਆ ਉਹ ਜਿਵੇਂ ਕੋਈ ਕੂਕਰ ਹੈ, ਕਹਿਣ ਦਾ ਭਾਵ ਕੁੱਤਾ, ਉਹਨੇ ਭਟਕਦਾ ਹੀ ਰਹਿਣਾ। ਫਿਰ ਉਹਦੀ ਜਿਹੜੀ ਮਨ ਬਿਰਤੀ ਹੈ ਕੁੱਤਿਆਂ ਵਾਲੀ ਹੋ ਜਾਂਦੀ, ਉਹਨੂੰ ਪਤਾ ਹੀ ਨਹੀਂ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਸਤਿਗੁਰ ਪਾਤਸ਼ਾਹ ਜੀ ਉੱਥੇ ਫਿਰ ਜ਼ਿਕਰ ਕਰਦੇ ਵੀ ਭਾਈ ਤੇਰਾ ਇਹ ਸੰਸਾਰ ਦੇ ਵਿੱਚੋਂ ਨਾਮ ਤੋਂ ਵਾਂਝਾ ਜਿਹੜਾ ਜੀਵਨ ਆ, ਭੁੱਖੇ ਨੂੰ ਪ੍ਰਸ਼ਾਦਾ ਨਾ ਮਿਲੇ, ਪਾਣੀ ਦੀ ਲੋੜ ਵਾਲੇ ਇਨਸਾਨ ਨੂੰ ਪਾਣੀ ਨਾ ਮਿਲੇ, ਫਿਰ ਉਹ ਹਾਰ ਜਾਂਦਾ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਵਾਹਿਗੁਰੂ ਪਰਮੇਸ਼ਰ ਦੀ ਨਾਮ ਦੀ ਬਖਸ਼ਿਸ਼ ਆ, ਜਿਵੇਂ ਕੁੱਤਾ ਬਿਰਤੀ ਹੈ, ਕੁੱਤੇ ਦਾ ਕੰਮ ਹੈ ਭਟਕਣਾ। ਮਹਾਰਾਜ ਨੇ ਫਿਰ ਦੱਸਿਆ ਤ੍ਰਿਪਤ ਨਾ ਹੋਵਤ ਕੂਕਰੀ ਆਸਾ, ਜਿਹੜੀ ਮਨ ਦੇ ਵਿੱਚ ਫੁਰਨੇ ਆ ਉਹ ਇੱਕ ਕੁੱਤੇ ਦੀ ਨਿਆਈ ਪੈਦਾ ਹੋ ਜਾਂਦੇ ਤੇ ਮਨ ਨੂੰ ਉਧਰ ਨੂੰ ਦੜਾਈ ਜਾਂਦੇ ਜਿੱਧਰ ਨੂੰ ਸੋਚ ਹੋ ਜਾਂਦੀ। ਕੂਕਰੀ ਆਸਾ, ਕੂਕਰੀ ਆਸਾ ਦਾ ਭਾਵ ਆਸਾਂ ਅਨੇਕਾਂ ਹੀ ਜਨਮ ਲੈਂਦੀ ਇਨਸਾਨ ਦੇ ਅੰਦਰ। ਹੁਣ ਮਹਾਰਾਜ ਕਹਿੰਦੇ ਇਸ ਕੁੱਤੀ ਆਸਾ ਜਿਹੜੀ ਹੈ ਇਹ ਜੀਵ ਨੂੰ ਚੰਗੇ ਭਲੇ ਨੂੰ, ਚੰਗਾ ਭਲਾ ਇਨਸਾਨ ਬੈਠਾ, ਇਸ ਮਨ ਨੂੰ ਇਹਨੇ ਕੁੱਤੇ ਦੀ ਨਿਆਈ ਘੁਮਾ ਦੇਣਾ ਬੈਠੇ ਨੂੰ। ਇਸ ਤਰ੍ਹਾਂ ਇਹਦੀ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਜਿਹੜਾ ਸਰੀਰ ਹੈ ਉਹਦੇ ਅੰਦਰ ਕੂਕਰੀ ਆਸਾ ਪੈਦਾ ਹੋ ਜਾਂਦੀ। ਕੂਕਰੀ ਆਸਾ ਦਾ ਭਾਵ ਕੁੱਤਾ ਬਿਰਤੀ। ਉਸ ਬਿਰਤੀ ਜਦੋਂ ਪੈਦਾ ਹੋ ਜਾਂਦੀ, ਮਹਾਰਾਜ ਕਹਿੰਦੇ ਤ ਲਾਗੋ ਵਿਖਿਆ ਛਾਰ, ਫਿਰ ਉਹ ਇਸੇ ਤਰ੍ਹਾਂ ਇਸ ਵਿਖਿਆ ਦੇ ਵਿੱਚ ਪਰਮਾਤਮਾ ਦੀ ਪੈਦਾ ਕੀਤੀ ਹੋਈ ਬਖਸ਼ਿਸ਼ ਦੇ ਵਿੱਚ ਭਟਕਦਾ ਹੀ ਰਹਿੰਦਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨਾਮ ਤੋਂ ਬਿਨਾਂ ਇਨਸਾਨ ਵਿਆਕੁਲ ਹੋ ਜਾਂਦਾ ਭਾਈ। ਨਾਮ ਤੋਂ ਬਿਨਾਂ ਜਿਹੜਾ ਸਰੀਰ ਹੈ ਉਹ ਇਸੇ ਤਰ੍ਹਾਂ ਕੁੱਤੀ ਆਸਾ ਦੇ ਵਿੱਚ ਹੀ ਰਹਿ ਜਾਂਦਾ ਇਨਸਾਨ ਫਿਰਦਾ, ਤ੍ਰਿਪਤ ਨਹੀਂ ਹੁੰਦਾ। ਤ੍ਰਿਪਤ ਨਾ ਹੋਵਤ ਕੂਕਰੀ ਆਸਾ, ਕਿਉਂਕਿ ਜਿਹੜੀ ਆਦਤ ਪੈ ਜਾਂਦੀ ਹੈ ਉਹ ਆਦਤ ਮਹਾਰਾਜ ਜੀ ਕਹਿੰਦੇ ਕੂਕਰੀ ਆਸਾ। ਸਾਡੇ ਜੀਵਨ ਦੇ ਵਿੱਚ ਜਿਹੜੀ ਕੂਕਰੀ ਆਸਾ, ਸਭ ਕੁਛ ਹੁੰਦਿਆਂ ਵੀ ਇਨਸਾਨ ਦਾ ਟਿਕਾ ਨਾ ਹੋਣਾ, ਉਹਨੂੰ ਸਤਿਗੁਰ ਪਾਤਸ਼ਾਹ ਜੀ ਨੇ ਫਿਰ ਇਸੇ ਤਰ੍ਹਾਂ ਉਚਾਰਨ ਕੀਤਾ। ਮਹਾਰਾਜ ਕਹਿੰਦੇ ਫਿਰ ਉਹ ਆਸਾ ਨਹੀਂ ਰਹਿੰਦੀ, ਉਹ ਕੂਕਰੀ ਆਸਾ ਬਣ ਜਾਂਦੀ ਹੈ, ਕੁੱਤਾ ਬਿਰਤੀ ਬਣ ਜਾਂਦੀ ਹੈ ਇਨਸਾਨ ਦੀ ਨਾਮ ਤੋਂ ਬਿਨਾਂ।
ਉਹ ਫਿਰ ਮਹਾਰਾਜ ਕਹਿੰਦੇ ਇਤ ਲਾਗੋ ਵਿਖਿਆ ਛਾਰ, ਮਿਲਣਾ ਕੀ ਹੈ? ਹਰੇਕ ਦੇ ਘਰ ਵਿੱਚ ਪ੍ਰਵੇਸ਼ ਹੋ ਜਾਣਾ ਤੇ ਅੱਗੋਂ ਅਗਲਾ ਕੁਛ ਮਾਰਦਾ ਲਿਆ ਕੇ ਫਿਰ। ਇਸ ਤਰ੍ਹਾਂ ਫਿਰ ਉਹ ਠੋਕਰਾਂ ਖਾਣ ਵਾਲੀ ਬਿਰਤੀ ਇਨਸਾਨ ਦੀ ਬਣ ਜਾਂਦੀ ਹੈ। ਜੇ ਨਾਮ ਤੋਂ ਸਰੀਰ ਵਾਂਝਾ ਰਹਿ ਜਾਂਦਾ, ਨਾਮ ਜਪਦਾ ਹੀ ਨਹੀਂ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਇਹ ਤੋਂ ਬਚਣਾ, ਇਹ ਆਸਾ ਜਦੋਂ ਪੈਦਾ ਹੋ ਜਾਂਦੀ ਹੈ ਫਿਰ ਤ੍ਰਿਪਤ ਨਹੀਂ ਆਉਂਦੀ ਇਨਸਾਨ ਨੂੰ, ਤ੍ਰਿਪਤੀ ਨਹੀਂ ਆਉਂਦਾ ਮਨ ਉਹਦਾ। ਇਸੇ ਤਰ੍ਹਾਂ ਫਿਰ ਇਹ ਆਸਾ ਜਿਹੜੀ ਹੈ ਇਹਨੂੰ ਮਹਾਰਾਜ ਨੇ ਕੁੱਤੀ ਦੀ ਨਿਆਈ ਦੱਸਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਚੰਗੇ ਭਲੇ ਇਨਸਾਨ ਨੂੰ ਭੜਕਣਾ ਚਲਾ ਦਿੰਦੀ, ਨਾਮ ਤੋਂ ਬਿਨਾਂ, ਗੁਰੂ ਦੇ ਗਿਆਨ ਤੋਂ ਬਿਨਾਂ ਇਨਸਾਨ ਦਾ ਜੀਵਨ ਇਸ ਤਰ੍ਹਾਂ ਬਣ ਜਾਂਦਾ। ਵਿਸੇ ਵਿਕਾਰਾਂ ਦੇ ਵਿੱਚ ਇਨਸਾਨ ਫਿਰ ਇਸ ਤਰ੍ਹਾਂ ਚੰਗਾ ਭਲਾ ਬੈਠਾ ਸੋਚਾਂ ਦੇ ਵਿੱਚ ਪਿਆ ਰਹਿੰਦਾ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਪਾਏ ਠਗੌਰੀ ਆਪ ਭੁਲਾਇਓ। ਹੁਣ ਮਹਾਰਾਜ ਕਹਿੰਦੇ ਸਰੀਰ ਬੜੇ ਆ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ, ਪਰ ਮਹਾਰਾਜ ਕਹਿੰਦੇ ਪਾਏ ਠਗੌਰੀ ਆਪ ਭੁਲਾਇਓ। ਇਹ ਪਰਮਾਤਮਾ ਦੀ ਦੇਣ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਨੇ ਆਪ ਹੀ ਇਹ ਬਖਸ਼ਿਸ਼ ਨੂੰ ਮਾਇਆ ਦੇ ਵਿੱਚ, ਸੰਸਾਰ ਦੇ ਵਿੱਚ ਪੈਦਾ ਕੀਤਾ ਹੋਇਆ। ਬਾਣੀ ਚ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਕਰ ਕਰ ਦੇਖਿਆ ਸੋਏ। ਉਹ ਪਰਮਾਤਮਾ ਕੀ ਹੈ, ਕਰ ਕਰ ਕੇ ਵੇਖ ਰਿਹਾ ਤੇ ਉਹ ਕਰਦਾ ਕਿਸ ਤਰ੍ਹਾਂ। ਮਹਾਰਾਜ ਕਹਿੰਦੇ ਪਰਮਾਤਮਾ ਇਹ ਸੰਸਾਰ ਦੇ ਵਿੱਚ ਕਰਤਾ ਪੁਰਖ, ਜਿਹਦਾ ਜ਼ਿਕਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਕੀਤਾ, ਉਹ ਕਰਤਾ ਪੁਰਖ ਹੈ। ਉਹ ਕਦੇ ਇਨਸਾਨ ਨੂੰ ਕਿਸ ਤਰ੍ਹਾਂ, ਕਦੇ ਕਿਸ ਤਰ੍ਹਾਂ, ਰੰਗ ਸਾਰੇ ਉਹਦੇ ਹੀ ਆ, ਸਭ ਕੁਛ ਉਹਦਾ ਹੀ ਹੈ। ਮਹਾਰਾਜ ਕਹਿੰਦੇ ਪਾਏ ਠਗੌਰੀ ਆਪ ਭੁਲਾਇਓ। ਕਹਿੰਦੇ ਮਹਾਰਾਜ ਇਸੇ ਤਰ੍ਹਾਂ ਹੀ ਆ, ਮਹਾਰਾਜ ਦੇ ਕਰਤੱਵ ਜਿਹੜੇ ਆ ਇਹ ਆਪਾਂ ਲਿਖ ਨਹੀਂ ਸਕਦੇ। ਹਰੇਕ ਇਨਸਾਨ ਨੂੰ ਪਰਮਾਤਮਾ ਨੇ ਇਸੇ ਤਰ੍ਹਾਂ ਹੀ ਭੁਲਾਇਆ ਹੋਇਆ। ਪਾਏ ਠਗੌਰੀ ਆਪ ਭੁਲਾਇਓ ਜਨਮਤ ਬਾਰੋ ਬਾਰ। ਆਪ ਹੀ ਇਸ ਮਾਇਆ ਨੂੰ ਪੈਦਾ ਕਰਕੇ ਉਹਦੇ ਵਿੱਚ ਲੀਨ ਕਰਤਾ, ਫਿਰ ਜਿਹੜਾ ਬਾਰ-ਬਾਰ ਜਨਮ ਲੈਣਾ ਇਹ ਵੀ ਉਹਦੀ ਦੇਣ ਆ। ਮਹਾਰਾਜ ਕਹਿੰਦੇ ਕਿਉਂਕਿ ਪਰਮਾਤਮਾ ਉਹ ਇਸੇ ਤਰ੍ਹਾਂ ਦੀ ਬਖਸ਼ਿਸ਼ ਆ ਬਈ ਪਰਮਾਤਮਾ ਦਿੰਦਾ ਤੇ ਕਈ ਵਾਰੀ ਉਹਨੂੰ ਦਾਤ 'ਚ ਲੀਨ ਕਰ ਦਿੰਦਾ, ਰੱਬ ਦਾ ਨਾਮ ਵਿਸਰ ਜਾਂਦਾ। ਇਹ ਉਹਦੇ ਕਰਤੱਵ ਹੈ। ਪਾਏ ਠਗੌਰੀ ਆਪ ਭੁਲਾਇਓ ਜਨਮਤ ਬਾਰੋ ਬਾਰ। ਕਹਿੰਦੇ ਇਸ ਤਰ੍ਹਾਂ ਫਿਰ ਇਨਸਾਨ ਦਾ ਜਿਹੜਾ ਜਨਮ ਮਰਨ ਦਾ ਗੇੜ ਹੈ ਇਹ ਵੀ ਉਹ ਪਰਮੇਸ਼ਰ ਦਾ ਪੈਦਾ ਕੀਤਾ।
ਫਿਰ ਮਹਾਰਾਜ ਕਹਿੰਦੇ, ਹਰ ਕਾ ਸਿਮਰਨ ਨਿਮਖ ਨ ਸਿਮਰਿਓ। ਬੇਅੰਤ ਗੁਰਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਦੀ ਸਤ ਸੰਗਤ ਵਿੱਚ ਹਰੇਕ ਇਨਸਾਨ ਦੇ ਅੰਦਰ ਗੁਰੂ ਦੀ ਸਰਧਾ, ਗੁਰੂ ਦੀ ਬਾਣੀ ਦੀ ਭਾਵਨਾ ਹੈ, ਮੈਂ ਬਾਣੀ ਸੁਣਾਂ, ਬਾਣੀ ਪੜ੍ਹਾਂ, ਗੁਰੂ ਦੇ ਦਰ ਤੇ ਜਾ ਕੇ ਗੁਰੂ ਦੀ ਸੇਵਾ ਕਰਾਂ, ਭਾਵਨਾ ਹੈ। ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਹਰ ਕਾ ਸਿਮਰਨ ਨਿਮਖ ਨ ਸਿਮਰਿਓ। ਪਰਮਾਤਮਾ ਦਾ ਜਿਹੜਾ ਸਿਮਰਨ ਆ, ਮਹਾਰਾਜ ਕਹਿੰਦੇ ਇੱਕ ਆਪ ਸਿਮਰਨ ਕਰਨਾ ਨਿਮਖ ਮਾਤਰ। ਜਿਵੇਂ ਮਹਾਰਾਜ ਨੇ ਸਾਨੂੰ ਦੱਸਿਆ ਬਈ ਇੱਕ ਘੜੀ ਆ, ਇੱਕ ਘੜੀ ਤੋਂ ਅੱਧੀ, ਅੱਧੀ ਤੋਂ ਅੱਧੀ, ਅੱਧੀ ਤੋਂ ਅੱਧੀ, ਇਹ ਸਿਮਰਨ ਵਾਸਤੇ ਸੀ ਮਹਾਰਾਜ ਕਹਿੰਦੇ। ਪਰ ਤੇਰੇ ਜੀਵਨ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੂੰ ਕਦੇ ਵੀ ਸਿਮਰਨ ਨਿਮਖ ਮਾਤਰ ਵੀ ਨਹੀਂ ਕਰਦਾ, ਸਾਰਾ ਦਿਨ ਅਜਾਈਂ ਲੰਘ ਜਾਂਦਾ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਨਿਮਖ ਮਾਤਰ ਵੀ ਪਰਮਾਤਮਾ ਦਾ ਸਿਮਰਨ ਕਰਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਭਾਈ ਜਮ ਕੰਕਰ ਕਰਤ ਖੁਆਰ, ਜਮਾਂ ਨੇ ਫਿਰ ਤੈਨੂੰ ਖੁਆਰ ਕਰਨਾ। ਖੁਆਰ ਦਾ ਭਾਵ ਮੈਂ ਪਹਿਲਾਂ ਵੀ ਦੱਸਿਆ ਗੁਰਸੰਗਤ ਜੀ, ਕੱਲ੍ਹ ਦੇ ਸ਼ਬਦ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਉਹ ਬਿਰਤੀ ਜਿਹੜੀ ਜਦੋਂ ਸਰੀਰ 'ਚ ਪੈਦਾ ਹੋ ਜਾਵੇ, ਆਦ ਵਿਆਹ ਉਪਾਦ, ਉਹ ਸਾਰੀਆਂ ਜਿਹੜੀਆਂ ਬਿਰਤੀਆਂ ਉਹ ਸਾਨੂੰ ਜਮਾਂ ਦੇ ਵੱਸ 'ਚ ਪਾਉਣ ਵਾਲਾ ਹੀ ਆ, ਜਾਲ ਹੈ ਉਹ ਜਿਹੜਾ ਉਹਨਾਂ ਵਿੱਚ ਲੀਨ ਹੋ ਜਾਂਦਾ, ਫਿਰ ਉਹਦਾ ਰਸਤਾ ਹੀ ਬਣ ਜਾਂਦਾ, ਉਹਦੀ ਮੱਤ ਬੁੱਤ ਉੱਧਰ ਹੀ ਸਾਰਾ ਜੀਵਨ ਬਤੀਤ ਕਰ ਦਿੰਦਾ। ਉਹ ਹੈ ਮਹਾਰਾਜ ਕਹਿੰਦੇ ਫਿਰ ਖੁਆਰ ਹੁੰਦਾ ਇਨਸਾਨ, ਪਤਾ ਹੀ ਨਹੀਂ ਲੱਗਦਾ ਉਹਨੂੰ। ਇੱਥੇ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਸਿਮਰਨ ਨਹੀਂ ਕਰਦਾ ਭਾਈ ਤੈਨੂੰ ਜਮਾਂ ਨੇ ਫਿਰ ਖੁਆਰ ਕਰਨਾ, ਖਰਾਬ ਕਰਨਾ। ਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮਹਾਰਾਜ ਫਿਰ ਕਹਿੰਦੇ ਭਾਈ ਤੂੰ ਬੇਨਤੀ ਕਰਿਆ ਕਰ ਵੀ ਤੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਨਾ ਹੋਵੇ, ਤੂੰ ਭੁੱਖਾ ਤੈਨੂੰ ਪ੍ਰਸ਼ਾਦਾ ਮਿਲ ਜਾਵੇ ਜੀਵਨ ਚੰਗਾ, ਪਿਆਸ ਲੱਗੀ ਹੈ ਪਾਣੀ ਮਿਲ ਜਾਵੇ ਜੀਵਨ ਚੰਗਾ। ਤੇ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਕੀ ਹੈ, ਗਰੀਬਾਂ ਨੂੰ ਨਵਾਜਣ ਵਾਲਾ, ਦੁੱਖਾਂ ਦੇ ਦੁੱਖ ਹਰਨ ਵਾਲਾ, ਦਿਆਲੂ ਕਿਰਪਾਲੂ ਹੈ।
ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਬੇਅੰਤ ਬਖਸ਼ਿਸ਼ਾਂ ਦੀ ਬਖਸ਼ਿਸ਼ ਉਹ ਪਰਮਾਤਮਾ ਦੇ ਕੋਲ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਸਿੱਖਾ, ਤੂੰ ਆਪਣੇ ਜੀਵਨ ਦੇ ਵਿੱਚ ਹੋ ਹੋ ਕਿਰਪਾਲ ਦੀਨ ਦੁੱਖ ਭੰਜਨ। ਮਹਾਰਾਜ ਸਾਡੇ ਤੇ ਇਸ ਤਰ੍ਹਾਂ ਦਾ ਸਮਾਂ ਨਾ ਆਵੇ ਬਈ ਅਸੀਂ ਨਾਮ ਤੋਂ ਵਾਂਝੇ ਹੀ ਰਹਿ ਜਾਈਏ, ਅਸੀਂ ਵਿਆਕੁਲ ਹੋਏ ਪਈਏ, ਵਿਆਕੁਲ ਹੋਏ ਪਈਏ ਵੀ ਸਾਡਾ ਮਨ ਜਿਹੜਾ ਇਹਦੇ ਅੰਦਰੋਂ ਜਿਹੜੀ ਬਿਰਤੀ ਕੂਕਰੀ ਆਸਾ ਇਹਦੇ ਵਿੱਚ ਹੀ ਸਾਡਾ ਜੀਵਨ ਬਤੀਤ ਹੋਈ ਜਾਵੇ, ਅਸੀਂ ਨਹੀਂ ਚਾਹੁੰਦੇ। ਉੱਥੇ ਫਿਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਤੂੰ ਗਰੀਬ ਬਣ ਕੇ ਬੇਨਤੀ ਕਰਿਆ ਕਰ। ਬੇਨਤੀ ਕੀ ਕਰਨੀ ਆ, ਜਦੋਂ ਇਸ ਤਰ੍ਹਾਂ ਦੀ ਦਸ਼ਾ ਤੇਰੇ ਮਨ 'ਚ ਬਣ ਜਾਵੇ, ਹੋ ਹੋ ਕਿਰਪਾਲ ਦੀਨ ਦੁੱਖ ਭੰਜਨ, ਤੇਰੇ ਸੰਤੈ ਕੀ ਰਵਾਰ। ਮਹਾਰਾਜ ਕਿਰਪਾ ਕਰੋ, ਤੁਸੀਂ ਦਿਆਲੂ ਕਿਰਪਾਲੂ, ਦੀਨ ਦੁੱਖ ਭੰਜਨ। ਦੀਨ ਦੁੱਖ ਭੰਜਨ ਦਾ ਭਾਵ ਗਰੀਬਾਂ ਨੂੰ ਨਵਾਜਣ ਵਾਲੇ, ਦੁੱਖਾਂ ਨੂੰ ਹਰਨ ਵਾਲੇ। ਸੰਤੈ ਕੀ ਰਵਾਰ, ਮਹਾਰਾਜ ਤੁਸੀਂ ਸਾਨੂੰ ਸੰਤਾਂ ਦਾ ਸੰਗ, ਉਹਨਾਂ ਦੀ ਚਰਨ ਧੂੜ, ਰੱਬ ਦੇ ਪਿਆਰਿਆਂ ਦੀ ਚਰਨ ਧੂੜ ਬਣਾ ਦਿਓ, ਕਿਉਂਕਿ ਅਸੀਂ ਭੁੱਲਣਹਾਰ ਹਾਂ। ਅਸੀਂ ਇਹ ਸੰਸਾਰ ਵਿੱਚ ਆਏ ਹਾਂ, ਇਹ ਸੰਸਾਰਕ ਬਿਰਤੀ ਜਿਹੜੀ ਹੈ, ਮਹਾਰਾਜ ਨੇ ਦੱਸਿਆ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਸਾਡਾ ਜੀਵਨ ਮਹਾਰਾਜ ਸੰਸਾਰਕ ਬਿਰਤੀ 'ਚ ਇਸ ਤਰ੍ਹਾਂ ਦਾ ਵਾ, ਮਾਇਆ ਮੋਹ ਭਰਮ ਭੈ ਭੂਲੇ। ਅਸੀਂ ਤਾਂ ਮਹਾਰਾਜ ਜੀਵਨ ਵਿੱਚ ਇਸ ਤਰ੍ਹਾਂ ਹੀ ਲੀਨ ਆ ਵੀ ਭੁੱਲ ਗਏ। ਸਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀਆਂ ਕਮੀਆਂ ਆ ਗਈਆਂ ਕਿ ਅਸੀਂ ਮਹਾਰਾਜ ਰਸਤਾ ਤਾਂ ਦੀਂਹਦਾ ਵੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਰਹੇ ਹਾਂ, ਪਰ ਜੀਵਨ ਦੇ ਵਿੱਚ ਜਿਹੜਾ ਹਨੇਰ ਹੈ ਉਹ ਉੱਥੇ ਤੱਕ ਸਾਡੀ ਮੱਤ, ਸਾਡੀ ਮਨ ਦੀਆਂ ਜਿਹੜੀਆਂ ਭੁੱਖਾਂ ਉਹ ਵਧੀ ਜਾਂਦੀਆਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮਹਾਰਾਜ ਕਹਿੰਦੇ, ਮਹਾਰਾਜ ਤੁਹਾਡੀ ਕਿਰਪਾ ਹੋ ਜਾਵੇ, ਤੁਸੀਂ ਦੀਨ ਦੁੱਖ ਭੰਜਨੋ, ਤੁਸੀਂ ਇਸ ਰਾਸਤੇ ਨੂੰ ਮਨ ਦੇ ਉੱਤੇ ਦਇਆ ਕਰਕੇ ਸੋਝੀ ਬਖਸ਼ ਸਕਦੇ ਹੋ। ਮੇਰੀ ਬੇਨਤੀ ਹੈ ਮਹਾਰਾਜ, ਤੁਸੀਂ ਸਾਡੇ ਤੇ ਕਿਰਪਾ ਕਰੋ, ਅਸੀਂ ਇਸ ਤਰ੍ਹਾਂ ਦੇ ਜੀਵਨ ਵਿੱਚ ਨਾ ਲੀਨ ਹੋਈਏ। ਹੋ ਹੋ ਕਿਰਪਾਲ ਦੀਨ ਦੁੱਖ ਭੰਜਨ, ਤੇਰੇ ਸੰਤੈ ਕੀ ਰਵਾਰ। ਮੈਂ ਤੇਰੇ ਸੰਤਾਂ ਦੀ ਚਰਨ ਧੂੜ ਬਣ ਜਾਵਾਂ, ਫਿਰ ਸਤਿਗੁਰ ਪਾਤਸ਼ਾਹ ਜੀ ਉਚਾਰਨ ਕਰਦੇ, ਨਾਨਕ ਦਾਸ ਦਰਸ ਪ੍ਰਭ ਜਾਚੈ, ਦਰਸ ਪ੍ਰਭ ਜਾਚੈ। ਦਰਸ ਦਾ ਭਾਵ ਕੀ ਆ ਗੁਰਸੰਗਤ ਜੀ? ਗੁਰੂ ਪਾਤਸ਼ਾਹ ਜੀ ਦੀ ਜੋ ਤੁਸੀਂ ਬਾਣੀ ਆਪ ਪੜ੍ਹ ਰਹੇ ਹੋ, ਜਾਂ ਤੁਸੀਂ ਆਪ ਕੋਈ ਵਿਚਾਰ ਕਰ ਰਹੇ ਹੋ, ਜਾਂ ਤੁਸੀਂ ਸਤ ਸੰਗਤ ਵਿੱਚ ਬੈਠ ਕੇ ਗੁਰੂ ਦੀ ਕਥਾ ਸੁਣਦੇ ਹੋ, ਕੀਰਤਨ ਸੁਣਦੇ ਹੋ, ਉਹਦੇ ਵਿੱਚ ਵੀ ਦਰਸ ਹੈ ਪਰਮਾਤਮਾ ਦਾ। ਕਿਉਂਕਿ ਮਹਾਰਾਜ ਨੇ ਸਾਨੂੰ ਦੱਸਿਆ ਵੀ ਜਦੋਂ ਵੀ ਸ਼ਬਦ ਵਿਚਾਰ ਹੋਵੇ, ਸ਼ਬਦ ਕੀਰਤਨ ਹੋਵੇ, ਜਾਂ ਇਕੱਤਰ ਹੋ ਕੇ ਸਾਰੇ ਸਰੀਰ ਬਾਣੀ ਪੜ੍ਹੀ ਜਾਣ, ਸੁਣੀ ਜਾਵੇ, ਸਮਝੀ ਜਾਵੇ, ਉਹ ਗੁਰੂ ਦਾ ਦਰਸ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਮਨ ਤਨ ਦਾ ਆਸਰਾ ਉਦੋਂ ਹੀ ਬਣਨਾ ਜਦੋਂ ਅਸੀਂ ਗੁਰਸੰਗਤ ਜੀ ਦਰਸ਼ਨ ਕਰ ਲਿਆ। ਦਰਸ਼ਨ ਕਦੋਂ ਹੋਣਾ? ਜਦੋਂ ਅਸੀਂ ਬਾਣੀ ਨੂੰ ਸਮਝ ਕੇ, ਵਿਚਾਰ ਕੇ ਆਪਣੇ ਜੀਵਨ 'ਚ ਲਾਗੂ ਕਰ ਲਾਂਗੇ। ਉਦੋਂ ਮਹਾਰਾਜ ਦੱਸਦੇ ਆ, ਮਨ ਤਨ ਕੋ ਆਧਾਰ, ਮਨ ਤੇ ਤਨ ਕਾਇਮ ਹੀ ਤਾਂ ਰਹਿਣਾ, ਨਹੀਂ ਤਾਂ ਇਨਸਾਨ ਸੰਸਾਰਕ ਗੱਲਾਂ ਸੁਣ ਕੇ ਕਦੇ ਖੁਸ਼ ਹੋ ਜਾਂਦਾ ਤੇ ਕਦੇ ਦੁਖੀ ਹੋ ਜਾਂਦਾ। ਇਹੀ ਦੋ ਬਿਰਤੀਆਂ ਸੰਸਾਰ 'ਚ। ਤੀਜੀ ਬਿਰਤੀ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਬਖਸ਼ਿਸ਼ ਕੀਤੀ ਆ, ਉਹ ਹੈ ਆਧਾਰ। ਆਧਾਰ ਦਾ ਭਾਵ ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾਹੀ ਉੱਥੈ ਤੇਰੀ ਰੱਖ। ਜਿੱਥੇ ਕੋਈ ਹੁੰਦਾ ਹੀ ਨਹੀਂ, ਉੱਥੇ ਪਰਮਾਤਮਾ ਦੀ ਬਾਣੀ ਦਾ ਆਸਰਾ ਜਦੋਂ ਬਣ ਜਾਂਦਾ ਨਾ ਇਨਸਾਨ ਦਾ, ਫਿਰ ਉਹ ਡੋਲਦਾ ਹੀ ਨਹੀਂ, ਉਹ ਨਹੀਂ ਡੋਲਦਾ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਸਾਡੇ ਕੋਲੇ ਦੁਨਿਆਵੀ ਤੌਰ ਤੇ ਦੋ ਹੀ ਦਿਸਣ ਵਾਸਤੇ ਦੋ ਹੀ ਆ, ਦੁੱਖ ਤੇ ਸੁੱਖ। ਤੀਜੀ ਬਖਸ਼ਿਸ਼ ਗੁਰੂ ਪਾਤਸ਼ਾਹ ਜੀ ਕਹਿੰਦੇ ਇਸ ਬਾਣੀ 'ਚ ਸਮਾਈ ਹੈ, ਉਹ ਮਨ ਤਨ ਕੋ ਆਧਾਰ, ਮਨ ਨੂੰ ਕਾਇਮ ਰੱਖਣਾ, ਤਨ ਕਰਕੇ ਦੁੱਖ ਦੇ ਵਿੱਚ ਲੀਨ ਹੁੰਦਿਆਂ ਦੁੱਖ ਤੋਂ ਮੁਕਤ ਹੋਣਾ, ਇਹ ਗੁਰੂ ਦੀ ਬਖਸ਼ਿਸ਼ ਨਾਲ ਆਧਾਰ। ਆਧਾਰ ਕਦੋਂ ਬਣਨਾ? ਜਦੋਂ ਸਾਨੂੰ ਪੂਰਾ ਪੂਰਾ ਗੁਰੂ ਦਾ ਉਪਦੇਸ਼ ਸਾਡੇ ਮਨ ਰੂਪੀ ਪੱਲੇ ਦੇ ਵਿੱਚ ਪੈ ਜਾਵੇ। ਜਿਵੇਂ ਮੀਂਹ ਦੀ ਵਰਖਾ ਹੁੰਦੀ ਹੈ ਨਾ, ਮੀਂਹ ਦਾ ਪੂਰਾ ਪੂਰਾ ਪਾਣੀ ਫਸਲ ਨੂੰ ਮਿਲ ਜਾਵੇ, ਫਸਲ ਉਪਜਾਊ ਹੋ ਜਾਂਦੀ ਹੈ। ਪਹਿਲਾਂ ਤਾਂ ਆਪਾਂ ਝੋਨਾ ਬੀਜਦੇ ਹਾਂ ਡਾਲ ਡਾਲ ਹੀ, ਪਰ ਜਦੋਂ ਉਹਨੂੰ ਪਾਣੀ ਲੱਗੀ ਜਾਂਦਾ ਲੱਗੀ ਜਾਂਦਾ, ਉਹੀ ਝੋਨਾ ਆਪਣੇ ਆਪ ਖੜਾ ਹੋ ਜਾਂਦਾ।
ਉਹਨੂੰ ਪੂਰਾ ਪੂਰਾ ਆਸਰਾ ਮਿਲ ਜਾਂਦਾ। ਇਸ ਤਰ੍ਹਾਂ ਹੀ ਜਿਹੜੀ ਬਾਣੀ ਅਸੀਂ ਸੁਣਦੇ ਹਾਂ, ਸਤਸੰਗ ਕਰਦੇ ਹਾਂ, ਸਾਡਾ ਮਨ ਕੀ ਹੈ? ਸੰਸਾਰਕ ਬਿਰਤੀ ਹੈ। ਸੰਸਾਰ ਵਿੱਚ ਰਹਿਣਾ ਅਸੀਂ, ਸਾਡੇ ਤੇ ਅਨੇਕਾਂ ਤਰ੍ਹਾਂ ਦੀਆਂ ਮੁਸ਼ਕਲਾਂ ਆਉਣੀਆਂ ਹੀ ਆਉਣੀਆਂ। ਇੱਥੇ ਹੁਣ ਆਸਰਾ ਜਿਹੜਾ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਤੇਰੇ ਨਾਲ ਸਾਰੇ ਦੁੱਖ ਸੁੱਖ 'ਚ ਖੜਨਗੇ, ਸਾਰੇ ਖੜਦੇ ਵੀ ਆ ਇਨਸਾਨ, ਪਰ ਖੜਾ ਕਿੰਨਾ ਕੁ ਚਿਰ ਰਹੂ? ਸਾਰੇ ਕਿੰਨਾ ਕੁ ਟਾਈਮ ਖੜੇ ਰਹਿਣਗੇ ਸਾਡੇ ਨਾਲ? ਇੱਕ ਦਿਨ ਉਹਨਾਂ ਤੇ ਵੀ ਇਸ ਤਰ੍ਹਾਂ ਦਾ ਸਮਾਂ ਆਉਣਾ। ਉੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਿੱਖਾ ਤੈਨੂੰ ਪਰਮਾਤਮਾ ਦੀ ਬਾਣੀ ਦਾ ਆਸਰਾ ਜਿਹੜਾ, ਜੇ ਤੂੰ ਕੱਲਾ ਤਾਂ ਵੀ ਤੈਨੂੰ ਐਂ ਜਾਪਣਾ ਮੇਰੇ ਨਾਲ ਸਾਰੇ ਆ, ਤੇ ਜਦੋਂ ਸਾਰੇ ਹੈ ਹੀ ਨੇ ਫਿਰ ਤਾਂ ਹੈ ਹੀ। ਪਰ ਉੱਥੇ ਗੁਰੂ ਪਾਤਸ਼ਾਹ ਜੀ ਨੇ ਫਿਰ ਦੱਸਿਆ ਜਿੱਥੇ ਤੈਨੂੰ ਕੋਈ ਨਹੀਂ ਰੱਖਦਾ ਉੱਥੇ ਤੈਨੂੰ ਪਰਮਾਤਮਾ ਨੇ ਆਸਰਾ ਦੇ ਦੇਣਾ, ਤੇਰਾ ਆਧਾਰ ਬਣ ਜਾਣਾ। ਇਹ ਬਾਣੀ ਦੀ ਬਖਸ਼ਿਸ਼ ਇਸ ਤਰ੍ਹਾਂ ਦੀ ਹੈ। ਮਹਾਰਾਜ ਕਹਿੰਦੇ ਜਦੋਂ ਗੁਰੂ ਸੰਗਤ ਜੀ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਪਰਿਵਾਰ ਵਾਰਿਆ, ਉੱਥੇ ਕੀ ਹੈ, ਆਪਣਾ ਘਰ ਵੀ ਵੇਚਤਾ ਸੀ। ਇੱਥੋਂ ਤੱਕ ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਿਆ ਬਈ ਇਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਨੂੰ ਦੁੱਧ ਪਿਲਾਇਆ, ਤੇ ਕਹਿੰਦੇ ਉਹਦੇ ਸੱਤ ਸਾਲ ਦਾ ਪੁੱਤਰ ਸੀ, ਸੱਤਰ ਸਾਲ ਦੀ ਮਾਂ ਸੀ, ਘਰ ਵਾਲੀ ਸੀ, ਆਪ ਸੀ। ਤੇ ਕਹਿੰਦੇ ਜਦੋਂ ਸੂਬਾ ਸਰਹੰਦ ਨੇ ਫਿਰ ਸੱਦਿਆ ਵੀ ਤੂੰ ਆਏ ਕਿਉਂ ਕੀਤਾ, ਉਹਦੇ ਜੀਵਨ ਦੇ ਵਿੱਚ ਕੀ ਸੀ? ਆਸਰਾ ਸੀ। ਕਿਹੜਾ? ਜਿੱਥੇ ਉਹਨੂੰ ਪਤਾ ਵੀ ਸਾਡੀ ਰੱਖਿਆ ਕਰਨ ਵਾਲਾ ਕੋਈ ਨਹੀਂ, ਰੱਖਿਆ ਕਰਨ ਵਾਲਾ ਆਸਰਾ ਮਨ ਦੇ ਵਿੱਚ ਬਣਾ ਲਿਆ ਸੀ ਉਹਨੇ। ਇੱਥੋਂ ਤੱਕ ਆਪਣੇ ਕੀਮਤੀ ਗਹਿਣੇ ਘਰ ਵਾਲੀ ਦੇ ਜੋ ਵੀ ਕੀਮਤੀ ਘਰ ਵਿੱਚ ਵਸਤੂਆਂ ਸੀ ਪਹਿਲੇ ਦਿਨ ਉਹ ਵੇਚੀਆਂ। ਦੂਸਰੇ ਦਿਨ ਘਰ ਵਾਲੀ ਨੂੰ ਦੱਸਿਆ ਬਈ ਅੱਜ ਵੀ ਮੇਰਾ ਮਨ ਉਦਾਸ ਹੈ। ਘਰ ਵਾਲੀ ਕਹਿੰਦੀ ਤੁਸੀਂ ਉਦਾਸ ਕਿਉਂ ਰਹਿੰਦੇ ਹੋ? ਉਹਨੇ ਫਿਰ ਦੱਸਿਆ ਬਈ ਇੰਨੇ ਦਿਨ ਹੋ ਗਏ ਛੋਟੇ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਦੁੱਧ ਨਹੀਂ ਛਕਾਇਆ। ਫਿਰ ਦੂਸਰੇ ਦਿਨ ਉਹਨੇ ਆਪਣਾ ਘਰ ਵੇਚ ਕੇ ਸਰਾਂ ਦੇ ਵਿੱਚ ਸੁੱਤਾ ਆਪਣੇ ਪਰਿਵਾਰ ਬੱਚਿਆਂ ਨੂੰ ਲੈ ਕੇ, ਮੋਤੀ ਰਾਮ ਮਹਿਰਾ ਜੀ। ਤੀਜੇ ਦਿਨ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਫਿਰ ਕਹਿਣ ਦਾ ਭਾਵ ਸੱਤਰ ਸਾਲ ਦੀ ਮਾਂ, ਸੱਤ ਸਾਲ ਦਾ ਪੁੱਤ, ਆਪਣੇ ਘਰ ਵਾਲੀ ਤੇ ਆਪਣੇ ਆਪ ਨੂੰ ਕੋਹਲੂ 'ਚ ਪੀੜ ਕੇ ਉਹਨਾਂ ਨੂੰ ਖਤਮ ਕੀਤਾ ਜਾਂਦਾ। ਇਹ ਸੀ ਆਸਰਾ ਨਾਮ ਦਾ। ਜਿਨ੍ਹਾਂ ਨੇ ਸੇਵਾ ਕੀਤੀ ਆਪਣੇ ਪਰਿਵਾਰ ਦੀ ਸੇਵਾ 'ਚ ਹੀ ਵਾਰ ਦਿੱਤੇ। ਕਹਿਣ ਦਾ ਭਾਵ ਉੱਥੇ ਫਿਰ ਮਾਇਆ ਦੀ ਸੇਵਾ ਨਹੀਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੱਸਦੇ, ਪਰਮਾਤਮਾ ਦਾ ਜਦੋਂ ਮਨ ਤੇ ਤਨ ਕਰਕੇ ਆਸਰਾ ਹੋ ਜਾਵੇ, ਫਿਰ ਆਪਣਾ ਪਰਿਵਾਰ ਵੀ, ਕਹਿਣ ਦਾ ਭਾਵ ਸੇਵਾ ਦੇ ਵਿੱਚ ਲੱਗ ਜਾਂਦਾ। ਐਡੀ ਬਖਸ਼ਿਸ਼ ਗੁਰੂ ਪਾਤਸ਼ਾਹ ਜੀ ਸਾਨੂੰ ਬਾਣੀ 'ਚ ਬਖਸ਼ਦੇ ਆ। ਇਸੇ ਕਰਕੇ ਬਾਣੀ ਤੋਂ ਬਿਨਾਂ ਅਸੀਂ ਵਿਆਕੁਲ ਰਹਿੰਦੇ ਹਾਂ। ਦੁੱਖ ਸਾਨੂੰ ਆਪਣੇ ਵੱਲ ਖਿੱਚਦੇ ਆ, ਚਿੰਤਾਵਾਂ ਆਪਣੇ ਵੱਲ ਖਿੱਚਦੀਆਂ, ਕਸ਼ਟ ਮੁਸੀਬਤਾਂ ਆਪਣੇ ਵੱਲ ਹੀ ਖਿੱਚਦੇ ਆ। ਜੇ ਅਸੀਂ ਬਾਣੀ ਨੂੰ ਨਾ ਪੜ੍ਹਿਆ, ਨਾ ਸੁਣਿਆ, ਸਤਸੰਗ ਨਾ ਕੀਤੀ, ਅਸੀਂ ਇਹਨਾਂ ਵਿੱਚ ਵਿਆਕੁਲ ਹੋ ਕੇ ਆਪਣਾ ਦਿਮਾਗ, ਆਪਣੀ ਸੁਰਤ, ਆਪਣਾ ਸਰੀਰ, ਆਪਣਾ ਬਲ ਹਾਰ ਜਾਂਦੇ ਹਾਂ। ਤੇ ਜਦੋਂ ਅਸੀਂ ਬਾਣੀ ਨਾਲ ਜੁੜੇ ਹੋਵਾਂਗੇ ਨਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖਤ ਕੀ ਭੱਜ ਥਲੇ। ਮਹਾਰਾਜ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ। ਜਦੋਂ ਪਾਰ ਬ੍ਰਹਮ ਚਿੱਤ ਆ ਜਾਵੇ ਫਿਰ ਕੋਈ ਨਹੀਂ ਟਲਾ ਸਕਦਾ। ਇਸੇ ਕਰਕੇ ਉਹਦਾ ਆਖਰੀ ਇਸ ਤਰ੍ਹਾਂ, ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗਿਆ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ ਰਾਖ ਲੀਏ ਤਿਨ ਰਖਣ ਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਆਓ ਗੁਰੂ ਪਾਤਸ਼ਾਹ ਜੀ ਅੱਗੇ ਆਪਾਂ ਵੀ ਬੇਨਤੀ ਕਰੀਏ, ਇਹੋ ਜਿਹਾ ਮਹਾਰਾਜ ਆਸਰਾ ਸਾਡਾ ਵੀ ਬਣ ਜਾਵੇ ਤੇ ਅਸੀਂ ਵੀ ਇਸ ਸੰਸਾਰ ਦੇ ਵਿੱਚ ਵਿਆਕੁਲ ਹਾਂ। ਹਰ ਰੋਜ਼ ਅਸੀਂ ਠੋਕਰਾਂ ਹੀ ਖਾਂਦੇ ਫਿਰਦੇ ਹਾਂ। ਸਾਨੂੰ ਵਿਆਕੁਲਾਂ ਨੂੰ ਮਹਾਰਾਜ ਨਾਮ ਦੀ ਦਾਤ ਬਖਸ਼ਿਸ਼ ਕਰਕੇ ਸੁਖੀ ਕਰ ਦਿਓ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰੇ ਸੰਤੈ ਕੀ ਰਾਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆ ਵ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ, ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ।